Master cadre ਭਰਤੀ ਜੇਕਰ 3.5 ਸਾਲ ਹੋ ਗਏ ਆਈ ਨਹੀਂ, ਤਾਂ ਅਗਲੇ ਜੇ ਕਿਸੇ ਦੇ ਦਿਮਾਗ 'ਚ ਇਹ ਗੱਲ ਸ਼ੱਕ ਹੋਊਗਾ ਕਿ ਸਰਕਾਰ ਐਂਡ 'ਤੇ ਜਾਂਦੀ ਜਾਂਦੀ ਭਰਤੀ ਕੱਢ ਦੂਗੀ। ਜਦੋਂ ਪਹਿਲਾਂ 3.5 ਸਾਲ ਹੋ ਗਏ 'ਚ ਜਿਹੜਾ 2-1.5 ਸਾਲ ਜਿਹੜੇ ਬਾਕੀ ਬਾਕੀ ਬਚੇ ਹੈਗੇ ਆ, ਕੀ ਇਹ ਲੰਘ ਨਹੀਂ ਸਕਦੇ? ਇਹ ਵੀ ਲੰਘ ਜਾਣਗੇ। ਜੇ 3.5 ਸਾਲ ਪਹਿਲਾਂ ਲੰਘੇ ਤਾਂ ਇਹ ਵੀ ਲੰਘ ਜਾਣਗੇ। ਇਸ ਲਈ ਬਈ ਮਾਸਟਰ ਕੇਡਰ ਭਰਤੀ ਬਾਰੇ ਮੈਂ ਤੁਹਾਨੂੰ ਇਹ ਜਿਹੜੀ ਅਹਿਮ ਜਾਣਕਾਰੀ ਦੇਣ ਜਾ ਰਿਹਾ। ਹੁਣ ਮਾਸਟਰ ਕੇਡਰ ਭਰਤੀ ਦੇ ਇਸ ਸਾਲ ਵਿੱਚ ਆਉਣ ਦੇ ਕਿੰਨੇ ਕੁ ਚਾਂਸ ਹੈ? ਜਿਹੜੀ ਮੈਂ ਤੁਹਾਨੂੰ ਆਲਰੇਡੀ ਪਹਿਲਾਂ ਹੀ ਗੱਲ ਦੱਸਤੀ ਵੀ ਜੇ 3.5 ਸਾਲ ਲੰਘ ਸਕਦੇ ਆ, ਜਿਹੜੇ ਸਰਕਾਰ ਦਾ ਸਮਾਂ ਪਿਆ ਉਹ ਵੀ ਲੰਘ ਸਕਦਾ, ਭਰਤੀ ਹੋ ਸਕਦਾ ਨਾ ਆਵੇ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਜਿਹੜਾ ਪ੍ਰਮੋਸ਼ਨ ਵਾਲਾ ਕੋਟਾ, ਕਿ ETT ਦੀਆਂ ਪ੍ਰਮੋਸ਼ਨਾਂ ਦਾ ਕੋਟਾ ਵਧਾਇਆ ਗਿਆ ਅਤੇ ਜਿਹੜੀ ਸਿੱਧੀ ਭਰਤੀ ਮਾਸਟਰ ਕੇਡਰ ਦੀ ਉਹਨੂੰ ਘੱਟ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਜਾਰੀ ਹੋ ਰਹੀਆਂ, ਤਾਂ ਇਸ ਲਈ ਜਿਹੜੀ ਮਾਸਟਰ ਕੇਡਰ ਦੀ ਭਰਤੀ ਹੀ ਖਤਮ ਹੋ ਜਾਏਗੀ, ਹੋ ਸਕਦਾ ਕਰ ਦੇਣ। ਤਾਂ ਇਸ ਲਈ ਵੀ ਹੁਣ ਕੀ ਕਰਨਾ ਪੈਣਾ? ਜੇ ਤੁਸੀਂ ਚਾਹੁੰਦੇ ਹੋ ਕਿ ਇਸੇ ਸਾਲ ਦੇ ਵਿੱਚ 2025 'ਚ ਅਸੀਂ ਮਾਸਟਰ ਕੇਡਰ ਦੀ ਭਰਤੀ ਦੇਖਣੀ ਹੈ, ਤਾਂ ਵੀ ਮਾਸਟਰ ਕੇਡਰ ਯੂਨੀਅਨ ਦੇ ਜਿਹੜਾ ਗਰੁੱਪ ਆ ਉਹਦੇ ਨਾਲ ਜੁੜ ਜਾਓ। ਉਹਦਾ ਲਿੰਕ ਤੁਹਾਨੂੰ ਮੈਂ ਕਮੈਂਟ ਬਾਕਸ 'ਚ ਦਿੱਤਾ ਗਿਆ। ਉਹਨਾਂ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਗਈ ਹੈ, 30 ਤਰੀਕ ਨੂੰ ਜਿਹੜਾ ਇੱਕ ਪ੍ਰੋਟੈਸਟ ਰੱਖਿਆ ਗਿਆ ਫਾਜ਼ਿਲਕਾ ਦੇ ਵਿਖੇ, ਠੀਕ ਆ। ਪ੍ਰੋਪਰ ਜਾਣਕਾਰੀ ਤੁਹਾਨੂੰ ਗਰੁੱਪ 'ਚ ਵੀ ਮਿਲ ਜੂਗੀ। ਅਤੇ ਇਹ ਉੱਪਰ ਜਿਹੜਾ ਜਸਵੰਤ ਘੁਆਇਆ ਦਾ ਨੰਬਰ ਹੈਗਾ, ਜਿਹੜੇ ਆਪਾਂ ਕਹਿ ਸਕਦੇ ਹੈਗੇ ਆ ਯੂਨੀਅਨ ਦੇ ਪ੍ਰਧਾਨ ਹੈਗੇ ਆ, ਠੀਕ ਹੈ। ਸੋ ਉਹਨਾਂ ਨੇ ਇੱਕ ਵੀ ਪ੍ਰੋਟੈਸਟ ਰੱਖਿਆ। ਜੇ ਤੁਸੀਂ ਚਾਹੁੰਦੇ ਹੋ, ਜੇ ਤੁਸੀਂ ਦਿਲੋਂ ਚਾਹੁੰਦੇ ਹੋ ਕਿ ਮਾਸਟਰ ਕੇਡਰ ਭਰਤੀ ਇਸੇ ਸਾਲ 'ਚ ਆਵੇ ਅਤੇ ਮਾਸਟਰ ਕੇਡਰ ਭਰਤੀ ਦਾ ਜਿਹੜਾ ਪਹਿਲਾਂ ਲਟਕਦਾ ਸਿਸਟਮ ਆ ਅਤੇ ਉਹ ਅੱਗੇ ਨਾ ਲਟਕੇ, ਤਾਂ ਵੀ ਜ਼ਰੂਰ ਕੁਝ ਨਾ ਕੁਝ ਕਰਨਾ ਪੈਣਾ, ਘਰਾਂ 'ਚੋਂ ਬਾਹਰ ਨਿਕਲਣਾ ਪੈਣਾ। ਤਾਂ ਉਹਨਾਂ ਨੇ ਜਿਹੜਾ ਹੁਣ ਪ੍ਰੋਟੈਸਟ ਰੱਖਿਆ ਗਿਆ, ਵੱਧ ਤੋਂ ਵੱਧ ਵੀ ਉਹਨਾਂ ਨੂੰ ਫੰਡ ਦਿਓ ਅਤੇ ਉੱਥੇ ਖੁਦ ਪਹੁੰਚੋ ਵੀ। ਫੰਡ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਉੱਥੇ ਖੁਦ ਪਹੁੰਚੋ। ਇੱਕ ਵੱਡਾ ਜਿਹੜਾ ਰੋਡ ਜਾਮ ਕਰਨ ਦਾ ਜਿਹੜਾ ਇੱਕ ਪ੍ਰੋਟੈਸਟ ਰੱਖਿਆ ਗਿਆ ਫਾਜ਼ਿਲਕਾ ਦੇ ਵਿੱਚ, ਸੋ ਉਸ ਵਾਸਤੇ ਵੀ ਤੁਹਾਨੂੰ ਜਾਣਾ ਹੀ ਪੈਣਾ, ਠੀਕ ਹੈ। ਜੇਕਰ ਉਸ ਪ੍ਰੋਟੈਸਟ ਤੋਂ ਪਹਿਲਾਂ ਜੇਕਰ ਪੰਜਾਬ ਸਰਕਾਰ ਕੋਈ ਮੀਟਿੰਗ ਦਿੰਦੀ ਹੈ, ਕਿਉਂਕਿ 15 ਤਰੀਕ ਦੇ ਧਰਨੇ ਦੇ ਵਿੱਚ ਜਿਹੜੀ ਮੀਟਿੰਗ ਮੁਲਤਵੀ ਕਰਤੀ ਸੀ, ਮੰਨ ਲਓ 15 ਤਰੀਕ ਦੇ ਧਰਨੇ 'ਤੇ ਕਾਫੀ ਵੱਡਾ ਪ੍ਰੋਟੈਸਟ ਹੋਇਆ ਸੀ, ਉਦੋਂ ਉਹਨਾਂ ਨੇ ਮੀਟਿੰਗ ਦਿੱਤੀ ਸੀ ਸ਼ਾਇਦ, ਤਾਂ ਉਹ ਮੁਲਤਵੀ ਕਰਤੀ ਸੀ। ਹੁਣ ਮੰਨ ਲਓ ਜੇ ਇਸ ਪ੍ਰੋਟੈਸਟ ਦੇ ਐਲਾਨ ਤੋਂ ਪਹਿਲਾਂ ਪਹਿਲਾਂ ਜੇਕਰ ਕੋਈ ਮੀਟਿੰਗ ਹੁੰਦੀ ਹੈ, ਤਾਂ ਜੇ ਪ੍ਰੋਟੈਸਟ ਮੁਲਤਵੀ ਵੀ ਹੁੰਦਾ ਤੁਹਾਨੂੰ ਦੱਸ ਦਿੱਤਾ ਜਾਊਗਾ। ਪਰ ਇੱਕ ਵਾਰ ਆਪਣੇ ਵੀ ਹਥਿਆਰ ਚੱਕ ਲਓ, ਕਾਪੀਆਂ ਕਿਤਾਬਾਂ ਨੇ, ਠੀਕ ਹੈ, ਅਤੇ ਰੋਡਾਂ ਨੂੰ ਜਾਮ ਕਰਨਾ ਪੈਣਾ। ਜੇ ਤੁਸੀਂ ਚਾਹੁੰਦੇ ਹੋ ਕਿ ਮਾਸਟਰ ਕੇਡਰ ਭਰਤੀ ਇਸ ਸਾਲ ਜਲਦੀ ਆਵੇ ਅਤੇ ਇਸੇ ਸਾਲ ਵਿੱਚ ਆਵੇ ਅਤੇ ਤੁਹਾਡੀ ਮਾਸਟਰ ਕੇਡਰ ਭਰਤੀ ਨਾਲ ਜਿਹੜਾ ਪ੍ਰਮੋਸ਼ਨਾਂ ਦੇ ਹਿਸਾਬ ਨਾਲ ਕੋਈ ਧੱਕਾ ਨਾ ਹੋਵੇ, ਤਾਂ ਇਸ ਲਈ ਵੀ ਘਰੋਂ ਬਾਹਰ ਨਿਕਲਣਾ ਪੈਣਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਲੱਖਾਂ ਦੀ ਗਿਣਤੀ 'ਚ ਮਾਸਟਰ ਕੇਡਰ ਵਾਲੇ ਸਟੂਡੈਂਟ ਬੈਠੇ ਨੇ। ਨਾਲੇ ਇਹ ਭਰਤੀ ਕੋਈ ਸਿਰਫ ਇਕੱਲੀ SST Hindi Punjabi ਵਾਲਿਆਂ ਵਾਸਤੇ ਨਹੀਂ ਆਉਣੀ, ਇਹ ਇੰਗਲਿਸ਼ ਵਾਲਿਆਂ ਵਾਸਤੇ ਆਉਣੀ ਹੈ, ਇਹ ਮੈਥ ਵਾਲਿਆਂ ਵਾਸਤੇ ਆਉਣੀ ਹੈ, ਸਾਇੰਸ ਵਾਲਿਆਂ ਵਾਸਤੇ ਆਉਣੀ ਹੈ, ਆਰਟ ਐਂਡ ਕਰਾਫਟ ਵਾਲਿਆਂ ਵਾਸਤੇ ਆਉਣੀ ਹੈਗੀ ਆ। ਵੀ ਸਾਰਿਆਂ ਨੇ ਹੀ ਬਾਹਰ ਨਿਕਲਣਾ ਯਾਰ। ਜੇ ਤੁਸੀਂ ਸੋਚੋਗੇ ਵੀ ਇਹ ਤਾਂ ਸਿਰਫ ਇਕੱਲਾ SST Punjabi ਵਾਲਿਆਂ ਦਾ ਮੁੱਦਾ, ਇਹ ਅਜਿਹੀ ਗਲਤ ਸੋਚ ਦੇ ਵਿੱਚ ਅਸੀਂ ਨਹੀਂ ਪੈਣਾ, ਕਿਉਂਕਿ ਪੋਸਟਾਂ ਸਾਰਿਆਂ ਦੀ ਆਉਣਗੀਆਂ। ਇਸ ਲਈ ਸਾਰੇ ਇਕੱਠੇ ਹੋ ਕੇ ਬਾਹਰ ਨਿਕਲੋ। ਅਤੇ ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਹੈ ਵੀ ਹੁਣ ਜਿਹੜੇ ਕਹਿੰਦੇ ਹੋਣੇ ਕਿ ਅਸੀਂ 55% ਵਾਲੇ ਆ, ਵੀ ਸਾਡਾ ਕੀ ਆ, ਵੀ 55% ਦੀ ਮੰਗ ਤਾਂ ਯੂਨੀਅਨ ਨਾਲ ਲੈ ਕੇ ਚੱਲ ਰਹੀ ਹੈ, ਉਹ ਤਾਂ 100% ਹੈਗੀ ਹੈਗੀ ਆ, ਠੀਕ ਹੈ। ਅਤੇ ਇਸ ਲਈ ਵੀ 55% ਵਾਲਿਆਂ ਵਾਸਤੇ ਤਾਂ ਇੱਕ ਤੀਰ ਦੋ ਨਿਸ਼ਾਨੇ ਨੇ। ਨਾਲੇ ਤਾਂ ਜੇ ਤੁਸੀਂ ਜਾਓਗੇ, ਤੁਹਾਡੇ ਵਾਸਤੇ ਭਰਤੀ ਆਊਗੀ, ਨੰਬਰ ਤੁਹਾਡੀ 55% ਸ਼ਰਤ ਰੱਦ ਹੋਊਗੀ। ਤਾਂ ਇਸ ਲਈ ਵੀ ਬਾਹਰ ਨਿਕਲੋ, ਵੱਡੀ ਗਿਣਤੀ 'ਚ ਜ਼ੋਰ ਲਾਓ ਪੂਰਾ। ਇੱਕ ਵਾਰੀ ਜਦੋਂ ਕਹਿੰਦੇ ਹੁੰਦੇ ਵੀ ਹੁਣ ਲੋਹਾ ਗਰਮ ਹੈ ਤਾਂ ਇੱਕ ਵਾਰੀ ਸੱਟ ਮਾਰ ਦਿਓ, ਪਿਘਲ ਜਾਣਾ, ਠੀਕ ਹੈ। ਅਤੇ ਵੀ ਜ਼ਰੂਰ ਸਾਥ ਦਿਓ ਯੂਨੀਅਨ ਦਾ। ਯੂਨੀਅਨ ਦੇ ਗਰੁੱਪ ਦਾ ਲਿੰਕ ਮੈਂ ਕਮੈਂਟ ਬਾਕਸ ਦਿੱਤਾ ਹੈ, ਅਤੇ ਇਹਨਾਂ ਨਾਲ ਜ਼ਰੂਰ ਜੁੜੋ ਅਤੇ ਉਹਨਾਂ ਨੂੰ, ਯੂਨੀਅਨ ਨੂੰ ਵੱਧ ਤੋਂ ਫੰਡ ਵੀ ਕਰੋ। ਪਰ ਮੈਂ ਫੰਡ ਬਾਅਦ 'ਚ ਤੁਹਾਨੂੰ ਕਹੂੰਗਾ, ਪਹਿਲਾਂ ਸੰਘਰਸ਼ ਦੇ ਵਿੱਚ ਆਪ ਜਾ ਕੇ ਸ਼ਾਮਲ ਹੋ, ਫਿਜ਼ੀਕਲ ਤੌਰ 'ਤੇ, ਸਰੀਰਕ ਤੌਰ 'ਤੇ ਸ਼ਾਮਲ ਹੋ ਜਾਓ। ਜੇਕਰ ਤੁਸੀਂ ਫਿਰ ਵੀ ਨਹੀਂ ਜਾ ਸਕਦੇ, ਬਹੁਤ ਹੀ ਜ਼ਿਆਦਾ ਵੱਡੀ ਐਮਰਜੈਂਸੀ ਹੈ, ਤਾਂ ਫੰਡ ਜ਼ਰੂਰ ਕਰੋ। ਸੋ ਜਸਵੰਤ ਘੁਬਾਇਆ ਨੰਬਰ ਉੱਪਰ ਤੁਹਾਨੂੰ ਦਿਖ ਰਿਹਾ। ਧੰਨਵਾਦ। ਸੋ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰਿਓ।